ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਬਣਾਵਾਂਗੇ ਜੀ ਇੱਕ ਬਾਂਹ ਦਾ ਡਿਜ਼ਾਈਨ। ਡਿਜ਼ਾਈਨ ਬਹੁਤ ਹੀ ਸੋਹਣਾ ਤੇ ਲੈਸ ਲਾ ਕੇ ਬਣਾਵਾਂਗੇ ਤੇ ਸਿੰਪਲ ਜਿਹਾ ਡਿਜ਼ਾਈਨ ਹੈ। ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਆਪਣੀ ਕਮੀਜ਼ ਦੀ ਲੁੱਕ ਚੇਂਜ ਕਰ ਸਕਦੇ ਹੋ, ਠੀਕ ਹੈ। ਤੇ ਆਓ ਜੀ ਬਣਾਉਂਦੇ ਹਾਂ ਡਿਜ਼ਾਈਨ। ਦੇਖੋ ਜੀ, ਇਹ ਵਾਲਾ ਸਾਡੇ ਕੋਲ ਫੈਬਰਿਕ ਹੈਗਾ ਬਾਂਹ ਦਾ, ਮੈਚਿੰਗ ਸੂਟ ਸੀਗਾ। ਇਹ ਸਾਡਾ ਕਮੀਜ਼ ਹੈ, ਇਹ ਸਲਵਾਰ ਹੈ ਤੇ ਇਹਦਾ ਆਪਾਂ ਨੇ ਕੱਪੜਾ ਲਾ ਕੇ ਬਾਂਹ ਦਾ ਇੱਕ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਤਿਆਰ ਕਰਨਾ। ਤੁਸੀਂ ਆਪ ਦੇਖੋ ਵੀਡੀਓ ਨੂੰ ਲਾਸਟ ਤੱਕ, ਠੀਕ ਹੈ। ਬਾਂਹ ਦੀ ਕਟਿੰਗ ਕਰ ਲਈ। ਕਟਿੰਗ ਮੈਂ ਉਸੇ ਹਿਸਾਬ ਨਾਲ ਕੀਤੀ ਹੈ ਕਿ ਡਿਜ਼ਾਈਨ ਨੂੰ ਵਿੱਚ ਐਡ ਕਰਕੇ ਫਿਰ ਕਟਿੰਗ ਕੀਤੀ ਹੈ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਇਹਨੂੰ ਐਡ ਕਰਕੇ ਕਟਿੰਗ ਫਿਰ ਕੀਤੀ ਹੈ। ਇਸ ਤਰ੍ਹਾਂ ਆਪਾਂ ਨੇ ਬਣਾਉਣਾ, ਠੀਕ ਹੈ। ਆਓ ਮੈਂ ਦੱਸਦੀ ਹਾਂ ਤੁਹਾਨੂੰ ਕਿਵੇਂ ਆਪਾਂ ਡਿਜ਼ਾਈਨ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਨੇ ਸਲਵਾਰ ਵਾਲੇ ਕੱਪੜੇ ਨੂੰ ਅਟੈਚ ਕਰਨਾ। ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਆਪਣੀ ਕਮੀਜ਼ ਦੀ ਲੁੱਕ ਚੇਂਜ ਕਰ ਸਕਦੇ ਹੋ। ਜੇਕਰ ਤੁਹਾਡੀ ਕਮੀਜ਼ ਦੀ ਲੰਬਾਈ ਬਾਂਹ ਦੀ ਘੱਟ ਆ ਰਹੀ ਹੈ ਤਾਂ ਵੀ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਹੋ, ਠੀਕ ਹੈ। ਅੱਜ ਕੱਲ੍ਹ ਜਿਹੜੇ ਮੈਚਿੰਗ ਸੂਟ ਆ ਰਹੇ ਨੇ, ਕਮੀਜ਼ਾਂ ਦੀ ਕੱਟ ਜਿਹੜੀ ਕਟਿੰਗ ਆ ਉਹ ਘੱਟ ਆ ਰਹੀ ਹੈ, ਯਾਨੀ ਕਿ ਕੱਪੜਾ ਘੱਟ ਆ ਰਿਹਾ। ਤੁਸੀਂ ਇਹ ਚੀਜ਼ ਬਣਾ ਕੇ ਵੀ ਆਪਣੀ ਬਾਂਹ ਦੀ ਲੰਬਾਈ ਪੂਰੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨੇ ਦੇਖੋ ਇਸ ਤਰ੍ਹਾਂ ਸਿਲਾਈ ਲਾ ਲੈਣੀ। ਇਹ ਦੇਖੋ ਇਸ ਤਰ੍ਹਾਂ ਆਪਾਂ ਸਿਲਾਈ ਲਾ ਲਈ। ਹੁਣ ਇਸ ਤੋਂ ਅੱਗੇ ਆਪਾਂ ਨੇ ਫੇਰ ਇੱਕ ਪੱਟੀ ਬਾਂਹ ਜੋੜਨੀ ਹੈ ਕੱਪੜਾ, ਇਹ ਵਾਲਾ ਪ੍ਰਿੰਟਡ। ਪਹਿਲਾਂ ਅਸੀਂ ਪ੍ਰਿੰਟਡ ਜੋੜਿਆ, ਫਿਰ ਪਲੇਨ ਜੋੜਿਆ, ਫਿਰ ਅਸੀਂ ਪ੍ਰਿੰਟਡ ਕੱਪੜਾ। ਤੇ ਤੁਸੀਂ ਇਸ ਦੀ ਸ਼ੇਪ ਦੇਖ ਲੈਣੀ ਹੈ, ਕਾਟ ਮਤਲਬ ਮੈਂ ਪਾਈ ਹੋਈ ਉਸੇ ਹਿਸਾਬ ਦੇ ਨਾਲ ਹੀ ਇਹਦੀ ਸਿਲਾਈ ਜਿਹੜੀ ਤੁਸੀਂ ਜੋੜਨੀ ਆ, ਠੀਕ ਹੈ। ਇਸ ਤਰ੍ਹਾਂ ਦੇਖੋ ਆਪਾਂ ਨੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਦਾ। ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਆਪਾਂ ਨੇ ਪੱਟੀ ਅਟੈਚ ਕਰ ਲਈ, ਠੀਕ ਹੈ। ਹੁਣ ਆਪਾਂ ਨੇ ਦੋ ਤਰ੍ਹਾਂ ਦੀ ਲੈਸ ਵਰਤਣੀ, ਇੱਕ ਇਹ ਵਾਲੀ ਜਿਗ ਜੈਗ ਵਾਲੀ ਤੇ ਇੱਕ ਇਹ ਵਾਲੀ, ਠੀਕ ਹੈ। ਦੋ ਤਰ੍ਹਾਂ ਦੀ ਲੈਸ ਲਾ ਕੇ ਆਪਾਂ ਨੇ ਡਿਜ਼ਾਈਨ ਬਣਾਉਣਾ।
ਲੈਸ ਦੀ ਤੁਸੀਂ ਪੁੱਠ ਸਿੱਧ ਦੇਖ ਲੈਣੀ ਹੈ। ਤੇ ਇੱਧਰ ਆਪਾਂ ਨੇ ਮੋਹਰੀ ਵਾਲੀ ਸਾਈਡ ਪਹਿਲਾਂ ਜਿਵੇਂ ਆਪਾਂ ਗੁੰਮ ਲੈਸ ਲਾਉਂਦੇ ਹੁੰਦੇ ਆ, ਇਸ ਤਰ੍ਹਾਂ ਲੈਸ ਰੱਖ ਕੇ ਕੱਪੜੇ ਦੀ ਫੋਲਡਿੰਗ ਕਰਾਂਗੇ। ਬਾਂਹ ਦੀ ਲੰਬਾਈ ਦਾ ਤੁਸੀਂ ਨਿਸ਼ਾਨ ਲਾ ਲੈਣਾ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਲੈਸ ਲਾ ਕੇ ਫੋਲਡਿੰਗ ਕਰ ਲੈਣੀ। ਦੇਖੋ ਜੀ, ਆਪਣੀ ਲੈਸ ਲੱਗ ਗਈ, ਠੀਕ ਹੈ। ਹੁਣ ਆਪਾਂ ਲਾਵਾਂਗੇ ਜਿਗ ਜ਼ੈਗ ਵਾਲੀ ਲੈਸ। ਇੱਥੇ ਕੀ ਕਰਨਾ ਹੈ, ਆਪਾਂ ਨੂੰ ਧਾਗਾ ਚੇਂਜ ਕਰ ਲੈਣਾ ਤੁਸੀਂ। ਇਹ ਦੇਖੋ, ਜਿਸ ਤਰ੍ਹਾਂ ਇਹ ਲੈਸ ਨਾਲ ਦਾ ਧਾਗਾ ਲਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਲੈਸ ਲਾ ਕੇ ਇਹ ਜਿਹੜੀ ਸਿਲਾਈ ਹੈ ਇਹਨੂੰ ਕਵਰ ਕਰ ਦਾਂਗੇ। ਬਹੁਤ ਸੋਹਣਾ ਡਿਜ਼ਾਈਨ ਲੱਗ ਰਿਹਾ ਜੀ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜੀ ਸਾਈਡ ਰੱਖਾਂਗੇ। ਦੇਖੋ, ਆਪਾਂ ਦੂਜੀ ਸਾਈਡ ਵੀ ਇਸੇ ਤਰ੍ਹਾਂ ਲੈਸ ਲਾ ਲਾਂਗੇ। ਤੁਸੀਂ ਸੇਮ ਡਿਜ਼ਾਈਨ ਘੇਰੇ ਤੇ ਵੀ ਬਣਾ ਸਕਦੇ ਹੋ ਇਸ ਤਰ੍ਹਾਂ ਦਾ। ਬਹੁਤ ਸੌਖਾ ਡਿਜ਼ਾਈਨ ਹੈ, ਠੀਕ ਹੈ। ਦੇਖੋ, ਦੋ ਪੱਟੀਆਂ ਆਪਾਂ ਨੇ ਲਾ ਲਈਆਂ। ਹੁਣ ਕੀ ਕਰਨਾ, ਇਸ ਤਰ੍ਹਾਂ ਇਸ ਕੱਪੜੇ ਦਾ ਆਪਾਂ ਸੈਂਟਰ ਕਰ ਲੈਣਾ ਹੈ। ਦੇਖੋ, ਠੀਕ ਹੈ। ਇਸ ਤਰ੍ਹਾਂ ਸੈਂਟਰ ਕਰਕੇ ਕਰੀਜ਼ ਬਣਾ ਲਓ ਜਾਂ ਨਿਸ਼ਾਨ ਲਾ ਲਓ ਤੇ ਇੱਕ ਆਪਾਂ ਨੇ ਲੈਸ ਸੈਂਟਰ ਚ ਲਾ ਦੇਣੀ ਇਸੇ ਤਰ੍ਹਾਂ।
ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ ਚੱਲ ਰਹੇ ਜੀ ਬਾਜੂ ਦੇ ਡਿਜ਼ਾਈਨ, ਘੇਰੇ ਦੇ ਡਿਜ਼ਾਈਨ। ਇਸ ਤਰ੍ਹਾਂ ਦੇ ਮੈਚਿੰਗ ਸੂਟ ਤੇ ਤੁਸੀਂ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ। ਦੇਖੋ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਠੀਕ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸਿੰਪਲ ਜਿਹਾ ਤੇ ਸੋਬਰ ਜਿਹਾ ਡਿਜ਼ਾਈਨ ਬਣਿਆ ਤੇ ਕਿੰਨਾ ਪਿਆਰਾ ਲੱਗ ਰਿਹਾ, ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰਾ ਡਿਜ਼ਾਈਨ ਵਧੀਆ ਲੱਗਾ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰਨਾ। ਠੀਕ ਹੈ ਜੀ, ਇਹਦੇ ਨਾਲ ਕੀ ਹੁੰਦਾ, ਇਸ ਤਰ੍ਹਾਂ ਡਿਜ਼ਾਈਨ ਪਾਉਣ ਦੇ ਨਾਲ ਇੱਕ ਤਾਂ ਆਪਣੀ ਬਾਂਹ ਦੀ ਲੰਬਾਈ ਕੰਪਲੀਟ ਹੋ ਗਈ, ਠੀਕ ਹੈ, ਇੱਕ ਡਿਜ਼ਾਈਨ ਬਣ ਗਿਆ ਦੇਖੋ ਅਲੱਗ ਤੋਂ, ਬਹੁਤ ਪਿਆਰਾ ਲੱਗੇਗਾ ਜੀ ਜਦੋਂ ਇਹ ਰੈਡੀ ਹੋ ਗਿਆ। ਬਾਂਹ ਰੈਡੀ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਠੀਕ ਹੈ ਜੀ, ਫਿਟਿੰਗ ਦੀ ਸਿਲਾਈ ਮਾਰ ਕੇ ਮੈਂ ਦਿਖਾਉਂਦੀ ਹਾਂ। ਦੇਖੋ ਜੀ, ਆਪਣੀ ਬਾਂਹ ਦਾ ਡਿਜ਼ਾਈਨ ਰੈਡੀ ਹੋ ਗਿਆ, ਤੁਸੀਂ ਵੇਖ ਸਕਦੇ ਹੋ ਤੇ ਬਹੁਤ ਪਿਆਰਾ ਲੱਗ ਰਿਹਾ, ਬਾਂਹ ਰੈਡੀ ਹੋ ਗਈ। ਠੀਕ ਹੈ, ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਬਾਜੂ। ਠੀਕ ਹੈ, ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਿਆਰਾ ਲੱਗਾ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਕੋਈ ਨਵਾਂ ਡਿਜ਼ਾਈਨ ਲੈ ਕੇ, ਨਵੀਂ ਕਟਿੰਗ, ਕੁਛ ਵੀ। ਠੀਕ ਹੈ ਜੀ, ਤੇ ਓਕੇ ਜੀ, ਧੰਨਵਾਦ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਬਾਏ ਬਾਏ, thank you.